ਸਭ ਤੋਂ ਪਹਿਲਾਂ ਬਾਈ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਖੜੇ ਆ ਬਾਈ ਜੀ ਆਪਣੇ ਕੋਲੇ ਇੱਕ ਸ਼ੇਲਾ ਬਕਾਊ ਬਹੁਤ top ਦਾ ਆਇਆ ਵੀਰੇ, ਲਾਲ ਡੱਬਾ ਦੇਖ ਸਕਦੇ ਹੋ ਬਾਈ ਜੀ, ਲਾਲ ਡੱਬਾ ਸ਼ੇਲਾ ਬਾਈ ਬਹੁਤ top ਦੇ ਵਿੱਚ ਆ ਬਾਈ ਜੀ। ਬਾਕੀ ਆਪਣੇ ਕੋਲੇ ਆ ਬੱਕਰੀਆਂ ਵੀਰੇ ਗੱਭਣਾਂ ਆਈਆਂ ਨੇਗੀਆਂ, ਬਹੁਤ ਹੀ top ਦੀਆਂ ਨੇ ਵੀਰੇ। ਇਹ ਲਾਲ ਭੂਰੀ ਆ ਬਾਈ ਬੱਕਰੀ, ਲਾਲ ਸ਼ੇਰੀ ਜਿਹਨੂੰ ਕਹਿ ਦਿੰਦੇ ਨੇ ਕਿ ਇਹ ਬੱਕਰੀ ਗੱਭਣ ਆ ਵੀਰੇ ਸਾਢੇ ਕੁ ਤਿੰਨ ਮਹੀਨਿਆਂ ਦੀ ਆ, ਦੇਖ ਸਕਦੇ ਹੋ ਬਾਈ ਜੀ। ਬਾਕੀ ਆ ਪੱਠਾਂ ਨੇ ਬਾਈ ਜੀ ਆਪਣੇ ਕੋਲੇ ਬਕਾਊ, ਕਿਸੇ ਵੀ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਨੰਬਰ ਤੇ ਜਦੋਂ ਮਰਜ਼ੀ ਕਨੈਕਟ ਕਰਕੇ ਵੀਰੇ ਲਿਜਾ ਸਕਦਾ ਆ। ਆਹ ਦੇਖੋ ਬਾਈ ਜੀ, ਬਹੁਤ ਹੀ ਸੋਹਣੀਆਂ ਪੱਠਾਂ ਨੇ ਬਾਈ, ਆਹ ਦੇਖੋ ਵੀਰੇ, ਬਹੁਤ top ਦੀਆਂ ਪੱਠਾਂ ਨੇ ਬਾਈ ਜੀ, ਇਹ ਦੇਖ ਸਕਦੇ ਹੋਗੇ, ਪੂਰੀਆਂ ਹੀ ਵਧੀਆ ਵੀਰੇ। ਆਹ ਵੱਡੀਆਂ ਬੱਕਰੀਆਂ ਨੇ ਬਾਈ ਜੀ, ਆਹ ਦੇਖੋ ਪੂਰੀਆਂ ਵਧੀਆ ਵੱਡੀਆਂ ਬੱਕਰੀਆਂ top ਦੇ ਵਿੱਚ ਨੇ ਬਾਈ, ਦੇਖ ਸਕਦੇ ਹੋਗੇ। ਤਾਂ ਕਿਸੇ ਵੀ ਬਾਈ ਨੂੰ ਵੀਰੇ ਲੋੜ ਹੋਵੇ ਤਾਂ ਆਪਣੇ ਨਾਲ ਨੰਬਰ ਤੇ ਕਨੈਕਟ ਕਰਕੇ ਆ ਸਕਦਾ ਬਾਈ ਜੀ। ਇਹ ਚੌਦਾਂ ਪੰਦਰਾਂ ਬੱਕਰੀਆਂ ਨੇ ਬਾਈ ਬਕਾਊ ਆਪਣੇ ਕੋਲੇ। ਆ ਦੇਖੋ ਜੀ, ਬੱਕਰੀਆਂ ਬਹੁਤ top ਦੇ ਵਿੱਚ ਨੇ ਤੇ ਰੇਟ ਦੇ ਵਿੱਚ ਨੇ ਬਿਲਕੁਲ ਵੀਰੇ, ਰੇਟ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਊਗੀ ਬਾਈ ਜੀ ਕਿਸੇ ਨੂੰ ਵੀ। ਇਹ ਭਲੂਣ ਪਾਠਾ ਵੀਰੇ ਦੇਖ ਸਕਦੇ ਹੋਗੇ। ਆਹ ਲਾਲ ਸ਼ੇਰੀ ਆ ਜਿਵੇਂ ਬਾਈ, ਆ ਦੇਖੋ ਇਹ ਲਾਲ ਸ਼ੇਰੇ ਦੇ ਵਿੱਚ ਆ ਵੀਰੇ, ਦੇਖ ਸਕਦੇ ਹੋਗੇ। ਤਾਂ ਬਹੁਤ ਹੀ top ਦੇ ਵਿੱਚ ਆ, ਭਲੂਣ ਸੂਈ ਹੋਈ ਆ ਪੱਠ ਵੀਰੇ, ਬੱਚਾ ਇਹਦੇ ਮਗਰ, ਲਾਲ ਡੱਬੀ ਛੇਲੀ ਆ ਵੀਰੇ, ਦੇਖੋ। ਤਾਂ ਬਹੁਤ ਵਧੀਆ ਪੱਠਾਂ ਨੇ ਬਾਈ ਜੀ, ਦੇਖ ਸਕਦੇ ਹੋਗੇ, ਬਿਲਕੁਲ ਜਾਇਜ਼ ਰੇਟ ਦੇ ਵਿੱਚ ਨੇ ਵੀਰੇ। ਇਹ ਬਾਈ ਜਿੰਨੀਆਂ ਬੱਕਰੀਆਂ ਨੇ ਆਪਾਂ ਅਠਾਰਾਂ ਕੁ ਹਜ਼ਾਰ ਦੀ ਰੇਂਜ ਦੇ ਵਿੱਚ ਬਾਈ ਜੀ ਕਰ ਦਾਂਗੇ ਸੇਲ। ਆ ਦੇਖ ਸਕਦੇ ਹੋ ਵੀਰੇ, ਬਹੁਤ ਹੀ top ਦੀਆਂ ਨੇ ਬਾਈ। ਬੂਰ ਕੰਨੀ ਪੱਠ ਆ ਵੀਰੇ, ਚਿੱਟੇ ਕੰਨਾਂ ਦੇ ਵਿੱਚ ਜਿਹਨੂੰ ਕਹਿ ਦਿੰਦੇ ਨੇਗੇ। ਆ ਦੇਖੋ ਜੀ, ਚਾਰ ਦੰਦ ਆ ਬਾਈ ਜੀ, ਇਹ ਬਹੁਤ top ਆ ਵੀਰੇ, ਦੇਖ ਸਕਦੇ ਹੋ, ਪੂਰੀ ਸੋਹਣੀ ਪੱਠ ਆ ਬਾਈ ਜੀ ਇਹ, ਦੇਖ ਸਕਦੇ ਹੋ ਵੀਰੇ। ਆਹ ਬੱਕਰੀ ਗੱਭਣ ਆ ਬਾਈ, ਤੀਜੇ ਸੂਏ ਸੂਗੀ ਵੀਰੇ ਹੁਣ। ਦੇਖੋ ਇਹ ਵੀ ਨਵੀਂ ਆ ਬਾਈ ਜੀ ਬਿਲਕੁਲ ਹੀ। ਆ ਦੇਖੋ ਜੀ, ਬਿਲਕੁਲ ਓਕੇ ਆ ਵੀਰੇ, ਨਵੀਂ ਆ ਬਿਲਕੁਲ। ਆ ਦੇਖੋ ਪੂਰੀ top ਦੇ ਵਿੱਚ ਆ ਵੀਰੇ। ਤਾਂ ਆ ਦੇਖ ਸਕਦੇ ਹੋ ਸਾਰੀਆਂ ਬੱਕਰੀਆਂ ਵੀਰੇ। ਹਟ। ਆ ਦੇਖੋ ਜੀ, ਬਾਹਰ ਕਰੋ। ਇਹ ਸਾਰੀਆਂ ਬੱਕਰੀਆਂ ਸੇਲ ਨੇ ਵੀਰੇ ਆਪਣੇ ਕੋਲੇ, ਬਿਲਕੁਲ ਓਕੇ ਨੇਗੇ, ਤਾਂ ਪੂਰੇ top ਦੇ ਵਿੱਚ ਨੇ ਬਾਈ ਜੀ ਇਹ ਬੱਕਰੀਆਂ। ਭਾਅ ਵੀ ਬਿਲਕੁਲ ਜਾਇਜ਼ ਹੋਊਗਾ ਬਾਈ ਜੀ ਇਹਨਾਂ ਦਾ, ਕੋਈ ਤੇਜ਼ ਭਾਅ ਨਹੀਂ ਹੈਗਾ ਵੀਰੇ। ਤਾਂ ਬਿਲਕੁਲ ਓਕੇ ਬਾਈ, ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਬੱਕਰੀ ਦੇ ਵਿੱਚ ਫਾਲਟ ਨਹੀਂ ਹੈਗਾ ਵੀਰੇ। ਆਹ ਬੜੀ ਸੁੱਖੇ ਬੂਰ ਕੰਨੀ ਪੱਠ। ਆਹ ਦੇਖੋ ਜੀ।